ਹਾਂਜੀ, ਰਾਜਵੀਰ ਦੀ ਵਾਈਫ ਨਾਲ ਹੋਈ ਗੱਲਬਾਤ ਅਤੇ ਪੁਲਿਸ ਨੇ ਪੁੱਛੇ ਕੁਝ ਇਹੋ ਜਿਹੇ ਸਵਾਲ ਜਿਹਨੂੰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਹਾਂਜੀ, ਕੀ ਸੱਚੀ ਰਾਜਵੀਰ ਦੀ ਵਾਈਫ ਨੂੰ ਕੀਤਾ ਗਿਆ ਗ੍ਰਿਫਤਾਰ ਜਾਂ ਸੋਸ਼ਲ ਮੀਡੀਆ ਤੇ ਉਡਾਈ ਜਾ ਰਹੀ ਹੈ ਅਫਵਾਹ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਰਾਜਵੀਰ ਦੀ ਵਾਈਫ ਤੋਂ ਪੁੱਛੇ ਗਏ ਸਵਾਲਾਂ ਦਾ ਕੋਈ ਤੁਕ ਬਣਦਾ ਆ ਜਾਂ ਨਹੀਂ? ਕੀ ਇਹਨਾਂ ਸਵਾਲਾਂ ਨੇ ਰਾਜਵੀਰ ਦੀ ਵਾਈਫ ਨੂੰ ਹੋਰ ਦਰਦ ਦੇ ਦਿੱਤਾ? ਹਾਂਜੀ, ਬਣੇ ਰਹੋ ਸਾਡੇ ਨਾਲ ਅਤੇ ਜਾਣੋ ਕੀ ਹੈ ਪੂਰਾ ਸੱਚ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਅਤੇ ਕਰੋ ਲਾਈਕ ਅਤੇ ਰਾਜਵੀਰ ਜਵੰਦਾ ਲਈ ਇੱਕ ਕਮੈਂਟ ਜ਼ਰੂਰ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdate live ਤੇ, ਜਿੱਥੇ ਸੱਚਾਈ ਨੂੰ ਮਿਲਦਾ ਏ ਨਵਾਂ ਰੂਪ ਤੇ ਹਰ ਖਬਰ ਬੋਲਦੀ ਹੈ ਦਿਲ ਦੀ ਭਾਸ਼ਾ। ਅੱਜ ਦੀ ਖਬਰ ਉਹ ਹੈ ਜਿਸ ਨੇ ਇੱਕ ਵਾਰ ਫਿਰ ਤੋਂ ਪੂਰੇ ਪੰਜਾਬ ਨੂੰ ਸੋਚਣ ਤੋਂ ਮਜਬੂਰ ਕਰ ਦਿੱਤਾ ਏ। ਰਾਜਵੀਰ ਜਵੰਦਾ ਕੇਸ ਵਿੱਚ ਆਇਆ ਹੈ ਇੱਕ ਇਹੋ ਜਿਹਾ ਮੋੜ ਜਿਸ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ। ਦੋਸਤੋ, ਰਾਜਵੀਰ ਦੀ ਮੌਤ ਤੋਂ ਬਾਅਦ ਜਿਹੜੇ ਸਵਾਲ ਲੋਕਾਂ ਦੇ ਮਨ ਵਿੱਚ ਸਨ, ਉਹੀ ਸਵਾਲ ਹੁਣ ਪੁਲਿਸ ਦੇ ਮਨ ਵਿੱਚ ਵੀ ਹਨ ਤੇ ਇਸ ਲਈ ਹੁਣ ਪੁਲਿਸ ਨੇ ਬੁਲਾਇਆ ਹੈ ਉਸ ਦੀ ਵਾਈਫ ਅਸ਼ਵਿੰਦਰ ਕੌਰ ਨੂੰ ਪੁੱਛਗਿੱਛ ਲਈ। ਸਰੋਤਾਂ ਮੁਤਾਬਕ ਇਹ ਪੁੱਛਗਿੱਛ ਸਧਾਰਨ ਨਹੀਂ ਸੀ। ਇਹ ਸ਼ੁਰੂ ਹੋਈ ਸਵੇਰੇ ਤੇ ਖਤਮ ਹੋਈ ਦੁਪਹਿਰ ਦੇ ਕਰੀਬ ਅਤੇ ਵਿਚਕਾਰ ਹੋਏ ਕੁਝ ਸਵਾਲਾਂ ਨੇ ਮਾਹੌਲ ਨੂੰ ਕਰ ਦਿੱਤਾ ਏ ਗੰਭੀਰ। ਪੁਲਿਸ ਨੇ ਸਭ ਤੋਂ ਪਹਿਲਾ ਸਵਾਲ ਪੁੱਛਿਆ ਅਸ਼ਵਿੰਦਰ ਕੌਰ ਤੋਂ, ਰਾਜਵੀਰ ਦੇ ਆਖਰੀ ਦਿਨ ਵਿੱਚ ਉਸ ਦੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਸੀ? ਉਸਨੇ ਹੌਲੀ ਆਵਾਜ਼ ਵਿੱਚ ਕਿਹਾ, ਉਹ ਬਹੁਤ ਘਬਰਿਆ ਹੋਇਆ ਸੀ ਲੱਗਦਾ ਸੀ, ਪਰ ਮੈਂ ਕਦੇ ਸੋਚਿਆ ਨਹੀਂ ਸੀ ਕਿ ਉਹ ਇੰਨਾ ਚੁੱਪ ਹੋ ਜਾਵੇਗਾ। ਅਤੇ ਪੁਲਿਸ ਵੱਲੋਂ ਦੂਜਾ ਸਵਾਲ ਪੁੱਛਿਆ ਗਿਆ ਕਿ ਰਾਜਵੀਰ ਕਿਸੇ ਨਾਲ ਝਗੜੇ ਵਿੱਚ ਸੀ, ਕੋਈ ਧਮਕੀ, ਕੋਈ ਤਣਾਅ? ਇਸ ਤੇ ਉਸਨੇ ਕਿਹਾ ਕਿ ਕੁਝ ਲੋਕ ਰਾਜਵੀਰ ਦੀ ਕਾਮਯਾਬੀ ਨਾਲ ਖੁਸ਼ ਨਹੀਂ ਸਨ, ਪਰ ਉਹ ਕਦੇ ਕਿਸੇ ਦੀ ਚਿੰਤਾ ਨਹੀਂ ਕਰਦਾ ਸੀ। ਤੇ ਸਭ ਤੋਂ ਹੈਰਾਨ ਕਰ ਦੇਣ ਵਾਲਾ ਸਵਾਲ ਆਇਆ ਜਦੋਂ ਪੁਲਿਸ ਨੇ ਪੁੱਛਿਆ, ਰਾਜਵੀਰ ਨੇ ਮੌਤ ਤੋਂ ਪਹਿਲਾਂ ਘਰ ਵਿੱਚ ਕਿਸੇ ਨਾਲ ਗੱਲ ਕੀਤੀ ਸੀ? ਇਸ ਤੋਂ ਉਸਨੇ ਕਿਹਾ, ਉਸ ਰਾਤ ਉਹ ਕਹਿ ਰਿਹਾ ਸੀ ਕਿ ਸੱਚ ਲੁਕਿਆ ਨਹੀਂ ਰਹੇਗਾ। ਦੋਸਤੋ, ਇਹ ਲਾਈਨ ਸੁਣ ਕੇ ਮੌਜੂਦ ਅਧਿਕਾਰੀ ਵੀ ਚੁੱਪ ਹੋ ਗਏ ਅਤੇ ਜਾਂਚ ਦਾ ਰੁਖ ਪੂਰੀ ਤਰ੍ਹਾਂ ਬਦਲ ਗਿਆ। ਪੁਲਿਸ ਨੂੰ ਮਿਲੇ ਹਨ ਕੁਝ ਨਵੇਂ ਸਬੂਤ ਅਤੇ ਕਾਲ ਰਿਕਾਰਡਿੰਗ, ਜਿਨ੍ਹਾਂ ਵਿੱਚ ਕੁਝ ਅਜਿਹੇ ਨੰਬਰ ਸਾਹਮਣੇ ਆਏ ਹਨ ਜੋ ਰਾਜਵੀਰ ਨਾਲ ਆਖਰੀ ਵਾਰ ਸੰਪਰਕ ਵਿੱਚ ਸਨ। ਹੁਣ ਪੁਲਿਸ ਕਰ ਰਹੀ ਹੈ ਉਹਨਾਂ ਲੋਕਾਂ ਨਾਲ ਪੁੱਛਗਿੱਛ ਜੋ ਕਦੇ ਰਾਜਵੀਰ ਦੇ ਬਹੁਤ ਨੇੜੇ ਸਨ, ਪਰ ਅੱਜ ਚੁੱਪ ਹਨ। ਦੋਸਤੋ, ਇਹ ਮਾਮਲਾ ਹੁਣ ਸਿਰਫ ਇੱਕ ਹਾਦਸਾ ਨਹੀਂ ਲੱਗਦਾ, ਇਸ ਦੇ ਪਿੱਛੇ ਹੈ ਇੱਕ ਗਹਿਰੀ ਸਾਜ਼ਿਸ਼, ਇੱਕ ਦਬਿਆ ਸੱਚ ਜਿਸ ਨੂੰ ਕੋਈ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਅਸ਼ਵਿੰਦਰ ਕੌਰ ਨੇ ਪੁਲਿਸ ਨੂੰ ਕਿਹਾ, ਮੈਂ ਸਿਰਫ ਇਹ ਚਾਹੁੰਦੀ ਹਾਂ ਕਿ ਮੇਰੇ ਪਤੀ ਦਾ ਸੱਚ ਸਾਹਮਣੇ ਆਵੇ, ਉਹ ਜਿੱਥੇ ਵੀ ਹੋਵੇ ਉਸ ਨੂੰ ਇਨਸਾਫ ਮਿਲੇ। ਹੁਣ ਸਵਾਲ ਇਹ ਹੈ ਕਿ ਇਹ ਪੁੱਛਗਿੱਛ ਰਾਜਵੀਰ ਦੇ ਕੇਸ ਦਾ ਅੰਤ ਹੈ ਜਾਂ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ? ਕਿਉਂਕਿ ਦੋਸਤੋ, ਸੱਚ ਕਿੰਨਾ ਵੀ ਡੂੰਘਾ ਦੱਬਿਆ ਹੋਵੇ, ਉਹ ਕਦੇ ਨਾ ਕਦੇ ਉੱਪਰ ਆਉਂਦਾ ਹੀ ਏ, ਤੇ ਸ਼ਾਇਦ ਹੁਣ ਉਹ ਸਮਾਂ ਆ ਗਿਆ ਏ ਜਦੋਂ ਰਾਜਵੀਰ ਦਾ ਸੱਚ ਪੂਰੇ ਪੰਜਾਬ ਦੇ ਸਾਹਮਣੇ ਆਵੇਗਾ। ਅਤੇ ਆਪਣੇ ਸਾਰੇ ਹੱਥ ਜੋੜ ਕੇ ਸਰਕਾਰ ਅੱਗੇ ਅਪੀਲ ਕਰਦੇ ਹਾਂ, ਇਸ ਕੇਸ ਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ। ਹੋਰ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਇਹ ਹੈ PunjabUpdate live, ਜਿੱਥੇ ਖਬਰ ਨਹੀਂ ਇਤਿਹਾਸ ਬਣਦਾ ਏ। ਧੰਨਵਾਦ।